ਮਿੱਤਰੋ, ਅੱਜ ਗੱਲ ਕਰਾਂਗੇ ਕਿ ਕਿਸਮਤ ਕਦੋਂ ਕਰਵਟ ਬਦਲ ਜਾਵੇ, ਕੋਈ ਨਹੀਂ ਜਾਣਦਾ। ਤੇ ਜਾਂ ਗੱਲ ਕਰਾਂਗੇ ਮਾਲਾ, ਮੋਨਾਲਿਜ਼ਾ, ਸ਼ੋਸਲ ਮੀਡੀਆ ਤੇ ਆਪਾਂ ਕਿਸਮਤ ਦੇ ਚੱਕਰ ਦੀ। ਕੁਝ ਦਿਨ ਪਹਿਲਾਂ ਇਸ ਕੁੜੀ ਨੂੰ ਸਿਰਫ ਲੋਕ ਇਸ ਕਰਕੇ ਜਾਣਦੇ ਸੀ ਕਿ ਇੱਕ ਸਾਫ ਸੁਥਰਾ ਜਿਹਾ, ਇੱਕ ਆਮ ਨੈਣ ਨਕਸ਼ ਵਾਲਾ ਇੱਕ ਚਿਹਰਾ, ਤੇ ਜਿਹੜੀ ਕੁੜੀ ਮਾਲਾ ਵੇਚ ਕੇ, ਮੋਨਾਲਿਜ਼ਾ ਨਾਂ ਜੋ ਵੀ ਇਹਦਾ ਇਤਫਾਕ ਦੇ ਨਾਲ ਜਾਂ ਉਹਨਾਂ ਨੇ ਫਰਜ਼ੀ ਰੱਖਿਆ ਜਾਂ ਇਤਿਹਾਸਕ ਇਹਦਾ ਪਿਛੋਕੜ ਆ ਕੋਈ, ਠੀਕ ਆ, ਇਹਦੇ ਬਾਰੇ ਇੰਨਾ ਨਹੀਂ ਕਹਿ ਸਕਦੇ। ਪਰ ਅੱਜ ਇਹ ਕੁੜੀ ਕੇਰਲਾ ਦੇ ਵਿੱਚ ਇੱਕ ਬਹੁਤ ਵੱਡੇ ਸ਼ੋਅ ਦੇ ਵਿੱਚ ਪੂਰੀ ਰਾਜਾ ਮਹਾਰਾਜਾ ਵਾਂਗੂ, ਚੰਗੇ VIP ਬੰਦਿਆਂ ਵਾਂਗੂ ਪਹੁੰਚੀ, ਤੇ ਜਿੱਥੇ ਇਹਦੀ ਇੱਕ ਝਲਕ ਪਾਉਣ ਦੇ ਲਈ ਬੜੇ ਬੜੇ ਫਿਲਾਸਫਰ, ਬੜੇ ਬੜੇ ਜਰਨਲਿਸਟ, ਪੱਤਰਕਾਰ ਤਰਲੋ ਮੱਛੀ ਹੋ ਰਹੇ ਆ। ਇਸ ਕਰਕੇ ਅਜੋਕੇ ਸਮੇਂ ਦੇ ਵਿੱਚ ਚਾਹੇ ਕੋਈ ਕਿੰਨਾ ਵੀ ਸ਼ੋਸਲ ਮੀਡੀਆ ਨੂੰ ਮਾੜਾ ਕਹੇ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਬਦਲਣ ਦੇ ਵਿੱਚ ਇਸ ਜਿਹੜਾ ਸ਼ੋਸਲ ਮੀਡੀਆ ਦਾ ਬਹੁਤ ਵੱਡਾ ਹੱਥ ਹੈ। ਕੱਲ੍ਹ ਤੱਕ ਜਿਹਨੂੰ ਕੋਈ ਜਾਣਦਾ ਨਹੀਂ ਹੁੰਦਾ ਤੇ ਰਾਤੋਂ ਰਾਤ ਇਹ ਉਹਨੂੰ ਸਟਾਰ ਬਣਾ ਦਿੰਦਾ। ਇਹ ਮੁਕੱਦਰ ਦੀ ਵੀ ਗੱਲ ਹੁੰਦੀ ਹੈ ਕਿ ਕਦੋਂ ਕਿਸਮਤ ਨੇ ਕਰਵਟ ਲੈ ਲੈਣੀ ਹੈ, ਇਹ ਕਿਸੇ ਨੂੰ ਵੀ ਕੋਈ ਪਤਾ ਨਹੀਂ ਹੁੰਦਾ। ਜਿੱਥੇ ਇਸ ਮੀਡੀਏ ਨੇ ਥੱਲਿਓਂ ਚੱਕ ਕੇ ਫਰਸ਼ ਤੋਂ ਅਰਸ਼ ਤੱਕ ਲੋਕ ਪਹੁੰਚਾਏ ਆ, ਉੱਥੇ ਅੱਜ ਜਲਾਲਾਬਾਦੀ ਵਰਗੇ, ਜਿਹੜੇ ਕਿ ਕਿਸੇ ਸਮੇਂ ਪ੍ਰਧਾਨ ਮੰਤਰੀ ਵੱਲੋਂ ਸਨਮਾਨਿਤ ਸ਼ਖਸੀਅਤਾਂ ਵੀਡੀਓ ਮੇਕਰ ਦੇ ਵਿੱਚ, ਉਹਨਾਂ ਨੂੰ ਇੱਕ ਦੋ ਸ਼ਬਦ ਕਹਿਣ 'ਤੇ ਹੀ ਅਰਸ਼ ਤੋਂ ਫਰਸ਼ 'ਤੇ ਵੀ ਲੈ ਆਂਦਾ। ਕੁੱਲ ਮਿਲਾ ਕੇ ਇਹੀ ਆਖ ਸਕਦੇ ਹਾਂ ਕਿ ਜਿਹੜਾ ਇਹ ਹਰ ਇੱਕ ਇਨਸਾਨ ਦੇ ਹੱਥ ਦੇ ਵਿੱਚ ਫੜਿਆ ਹੋਇਆ ਉਹਨਾਂ ਦਾ ਪਰਸਨਲ ਕੈਮਰਾ, ਪਰਸਨਲ ਸੋਚ ਆ, ਵੱਖਰੀ ਸੋਚ ਆ, ਉਹ ਕਿਸੇ ਨੂੰ ਵੀ ਕਿੱਥੇ ਵੀ ਪਹੁੰਚਾ ਸਕਦੀ ਹੈ। ਇਸ ਕਰਕੇ ਮੁਕੱਦਰ ਦੇ ਉੱਪਰ ਜਿਹੜੇ ਯਕੀਨ ਕਰਨ ਵਾਲੇ ਲੋਕ ਆ, ਉਹਨਾਂ ਲਈ ਇਹ ਬਹੁਤ ਵੱਡੀ ਵੀਡੀਓ ਆ। ਜਿਹੜੇ ਆਮ ਘਰਾਂ ਦੇ ਬੱਚੇ ਇੱਥੋਂ ਤੱਕ ਗਏ ਆ, ਮੈਂ ਸਮਝਦਾ ਕਿ ਇਸ ਮੀਡੀਆ ਦਾ, ਦੇਖੋ ਤੁਸੀਂ ਕੁੜੀ ਦਾ ਕਿਸੇ ਸਮੇਂ ਦਾ ਰੰਗ ਰੂਪ, ਜਦੋਂ ਸਿਰਫ ਮਹਿਜ਼ ਰੋਟੀ ਭਰ ਪੇਟ ਦੀ ਰੋਟੀ ਦੇ ਲਈ ਇਹ ਜਿਹੜੀਆਂ ਮਾਲਾ ਰੁਦਰਾਕਸ਼ ਜਿਹੜੇ ਹੈਗੇ ਆ, ਉਹ ਵੀ ਚੰਗੇ ਰੁਦਰਾਕਸ਼ ਵੇਚ ਕੇ ਗੁਜ਼ਾਰਾ ਕਰਦੀ ਸੀ, ਅੱਜ ਕਿਸ ਤਰ੍ਹਾਂ ਸਟਾਰ ਬਣ ਗਈ ਆ। ਆਓ ਇੱਕ ਲਾਈਕ ਤੇ ਸ਼ੇਅਰ ਕਰੀਏ।